ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਬਾਜੂ ਦੀ ਕਟਾਈ ਤੇ ਇਹਦਾ ਪਰਫੈਕਟ ਜਿਹੜਾ ਨਿਸ਼ਾਨ ਨੇ ਉਹ ਲਾ ਕੇ ਦੱਸਦੇ ਹਾਂ ਆਪਾਂ ਤੁਹਾਨੂੰ। ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਵੇਖਿਓ ਜੀ, ਛੋਟੀ ਜਿਹੀ ਵੀਡੀਓ ਹੈ। ਇਸ ਤਰ੍ਹਾਂ ਨਾ ਪਹਿਲਾਂ ਆਪਾਂ ਇਹਨੂੰ ਮੇਚ ਲੈਣਾ। 7 ਇੰਚ ਆਪਾਂ ਕਮੀਜ਼ ਦਾ ਰੱਖਿਆ ਹੁੰਦਾ ਨਾ ਉੱਪਰੋਂ, ਜਦੋਂ ਆਪਾਂ ਕਮੀਜ਼ ਦੀ ਕਟਿੰਗ ਕਰਦੇ ਹਾਂ ਤਾਂ ਮੋਢਾ 7 ਇੰਚ ਰੱਖਦੇ ਹਾਂ ਤੇ 7 ਇੰਚ ਤੇ ਹੀ ਆਪਾਂ ਨਿਸ਼ਾਨ ਲਾ ਲੈਣਾ ਹੈ ਆਹ ਵਾਲਾ। ਇਸ ਤਰ੍ਹਾਂ ਸਿੱਧਾ 7 ਤੇ ਲਾ ਲਓ। ਜੇ ਤੁਹਾਡਾ ਹੈ ਨਾ ਡੂੰਘਾਈ ਪਈ ਹੋਈ ਹੈ ਕਮੀਜ਼ ਤੇ ਤਾਂ ਤੁਸੀਂ 3 ਤੇ ਵੀ ਲਾ ਸਕਦੇ ਹੋ, ਤੇ ਨਹੀਂ ਤੇ 2.5 ਤੇ, 2.5 ਤੇ ਹੀ ਲਾ ਲਿਓ ਤੁਸੀਂ ਇਹ ਨਿਸ਼ਾਨ ਜਿਹੜਾ ਇੱਥੋਂ ਆਪਾਂ ਲਾਉਂਦੇ ਹੁੰਦੇ ਆ, ਆਹ ਵਾਲਾ ਕਾਟ ਵਾਲਾ। ਤੇ ਜੇ ਭਾਰੀ ਹੈ ਤਾਂ ਫਿਰ ਆਪਾਂ 3 ਤੱਕ ਲੈ ਜਾਂਦੇ ਹਾਂ। ਠੀਕ ਹੈ ਜੀ, ਕਮੀਜ਼ ਦੇ ਹਿਸਾਬ ਨਾਲ ਹੀ ਹੁੰਦਾ। ਇਸ ਤਰ੍ਹਾਂ ਕਰਕੇ ਤੁਸੀਂ ਉੱਪਰੋਂ 2.5 ਤੇ ਨਿਸ਼ਾਨ ਲਾ ਲੈਣਾ। ਆਹ 2.5 ਤੇ ਨਿਸ਼ਾਨ ਲਾ ਕੇ ਤੇ ਤੁਸੀਂ ਸਿੱਧਾ ਇੱਥੇ ਮਿਲਾ ਲੈਣਾ। ਇਸ ਤਰ੍ਹਾਂ ਕਰਕੇ ਫਿਰ ਆਪਾਂ ਇਹਦਾ ਅੱਧ ਕਰਕੇ, ਇਹਦਾ ਅੱਧ ਕਰਕੇ ਤੇ ਅੱਧਾ ਇੰਚ ਜਿਹੜਾ ਹੈ ਆਪਾਂ ਇੱਧਰ ਨਿਸ਼ਾਨ ਲਾ ਲੈਣਾ ਤੇ ਅੱਧੇ ਇੰਚ ਦਾ ਆਪਾਂ ਇੱਧਰ ਲਾ ਲੈਣਾ। ਇੱਥੋਂ ਆਪਾਂ ਆਹ ਜਿਹੜਾ ਇਸ ਤਰ੍ਹਾਂ ਕਰਕੇ ਬਾਹਰ ਨੂੰ ਕਰਾਂਗੇ। ਤੇ ਦੂਸਰਾ ਜਿਹੜਾ 7 ਇੰਚ ਤੋਂ ਵੱਧ ਛਾਤੀ ਦੇ ਹਿਸਾਬ ਨਾਲ ਆਪਾਂ ਲੈ ਲੈਣਾ ਨਾ ਜਿਹੜਾ, ਉਹ ਇੱਥੋਂ ਤੱਕ ਆਪਾਂ ਵੱਧ ਲੈ ਲਾਂਗੇ। 7, 8, 8.5 ਹੈਗਾ ਇਹਨਾਂ ਦਾ, ਆਪਾਂ 1.5 ਇੰਚ ਦਾ ਜਿਹੜਾ ਨਾ ਇਹ ਇੱਥੋਂ ਤੱਕ ਵੱਧ ਲਵਾਂਗੇ। ਛਾਤੀ ਦੇ ਹਿਸਾਬ ਨਾਲ 1.5 ਇੰਚ ਵੱਧ ਗਿਆ ਨਾ ਜਿਹੜਾ ਮੋਢਾ, ਉਹਦਾ ਆਪਾਂ ਇਹ ਹਿਸਾਬ ਕਿਤਾਬ ਲਵਾਂਗੇ। ਠੀਕ ਹੈ ਜੀ, ਇੱਥੋਂ ਤੱਕ। ਤੇ ਆਹ ਜਿਹੜੀ ਕਾਟ ਹੈ ਇਹ ਆਪਾਂ ਇੱਥੋਂ ਹੀ ਪਾਵਾਂਗੇ। ਆਹ ਵਾਲੀ ਕਾਟ ਹੈ ਜਿਹੜੀ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਦੀ ਇੱਕ ਆਪਾਂ ਕਾਟ ਪਾ ਲਈ ਦੀ ਹੈ ਡੂੰਘਾਈ ਜਿਹੀ ਕਰਕੇ। ਵਾਧ ਘਾਟ ਕੱਪੜੇ ਦੀ ਆਪਾਂ ਜਿਹੜੀ ਉੱਪਰ ਲੈ ਆਂਦੀ ਹੈ, ਕਿਉਂਕਿ ਉੱਪਰੋਂ ਤਾਂ ਮੋਢਾ ਕੱਟਿਆ ਜਾਣਾ ਤੇ ਨੀਚੋਂ ਫਿਰ ਨਾ ਬਾਜੂ ਦਾ ਫਰਕ ਪੈ ਜਾਂਦਾ। ਸਭ ਤੋਂ ਪਹਿਲਾਂ ਆਪਾਂ ਦੋਨੇ ਕਾਟਾਂ ਪਾ ਲੈਣੀਆਂ ਨੇ, ਚਾਰੇ ਕਾਟਾਂ ਪਾ ਲੈਣੀਆਂ ਨੇ। ਚਾਰੇ ਪੱਲੇ ਚੱਕ ਕੇ ਆਪਾਂ ਬੈਕ ਸਾਈਡ ਤੇ ਇਸ ਤਰ੍ਹਾਂ। ਉਸ ਤੋਂ ਬਾਅਦ 'ਚ ਆਪਾਂ ਦੋ ਪੱਲੇ ਚੱਕਣੇ ਨੇ। ਤੇ ਇਹਦਾ ਇਹ ਹਿਸਾਬ ਕਿਤਾਬ ਹੈ ਵੀ ਜੇ ਤਾਂ ਤੁਹਾਡਾ ਕਮੀਜ਼ ਦੇਖੋ ਇਸ ਤਰ੍ਹਾਂ ਲੱਗੀਆਂ ਹੋਈਆਂ ਨੇ, ਇਸ ਤਰ੍ਹਾਂ ਤਹਿਆਂ ਲੱਗੀਆਂ ਹੋਈਆਂ ਨੇ, ਦੋਨੇ ਪਾਸੇ ਪੁੱਠੇ ਜਿਹੜੇ ਅੰਦਰ ਨੂੰ ਨੇ, ਫਿਰ ਤੇ ਤੁਹਾਡੇ ਸਹੀ ਆਏਗਾ, ਇਹ ਦੋਨੇ ਅਗਲੇ ਪਾਸੇ ਆਉਣੀਆਂ। ਅਗਰ ਜੇ ਦੋਨੇ ਪਾਸੇ ਸਿੱਧੇ ਨੇ ਜਾਂ ਇਹ ਪੁੱਠੇ ਨੇ, ਇਸ ਤਰ੍ਹਾਂ ਨਹੀਂ ਜੁੜੇ ਹੋਏ ਇਸ ਤਰ੍ਹਾਂ, ਤੇ ਫਿਰ ਇਹ ਗਲਤ ਹੋ ਜਾਣਗੀਆਂ ਕਾਟਾਂ, ਕਿਉਂਕਿ ਫਿਰ ਇਹ ਇਹ ਜਿਹੜਾ ਕੱਪੜਾ ਇੱਕੇ ਸਾਈਡ ਤੇ ਪੈ ਜਾਣਗੀਆਂ ਦੋਨੇ, ਜਿੱਦਾਂ ਇੱਕ ਬਾਂਹ ਦੀਆਂ ਪੈ ਜਾਣਗੀਆਂ। ਇਹ ਇਸ ਗੱਲ ਦਾ ਤੁਸੀਂ ਖਿਆਲ ਰੱਖਿਆ ਕਰੋ। ਤੇ ਆਹ ਵਾਲੀ ਜਿਹੜੀ ਕਾਟ ਹੈ, ਇਹ ਆਪਾਂ ਤੁਹਾਨੂੰ ਪਾ ਕੇ ਦਿਖਾਉਂਦੇ ਹਾਂ, ਕਿਉਂਕਿ ਦੋ ਤਿੰਨ ਨਿਸ਼ਾਨ ਇਕੱਠੇ ਹੋਵੇ ਪਤਾ ਨਹੀਂ ਲੱਗਦਾ। ਇਹਨੂੰ ਆਪਾਂ ਇੱਥੋਂ ਬਰੀਕ ਜਿਹਾ ਚੱਕ ਕੇ ਇੱਥੇ ਤੱਕ ਇੰਜ ਪਾ ਲੈਣਾ। ਥੋੜ੍ਹਾ ਜਿਹਾ ਡੂੰਘਾ ਹੋਰ ਹੋਣਾ। ਥੋੜ੍ਹਾ ਘਣਾ ਤਾਂ ਆਪਾਂ ਕਰ ਲੈਂਦੇ ਹਾਂ ਉਹਦੇ 'ਚ ਵੀ। ਇਹ ਇਸ ਤਰ੍ਹਾਂ। ਬਾਕੀ ਜਿਹੜਾ ਆਪਣਾ ਸਿੱਧਾ ਹੀ ਰਹਿਣਾ ਇੱਥੋਂ। ਇੱਥੋਂ ਕੀ, ਬਸ ਜਿੱਥੋਂ ਆਪਾਂ ਕਾਟ ਉਹਦੀ ਪਾਉਂਦੇ ਹਾਂ ਕਮੀਜ਼ ਦੀ, ਉਸ ਤਰ੍ਹਾਂ ਹੀ ਪੈਣੀ ਹੈ ਇਹਦੀ ਕਾਟ। ਇਹ ਆਪਣੀ ਹੁਣ ਪਤਾ ਕਿਵੇਂ, ਇਹ ਜਦੋਂ ਆਪਾਂ, ਜਿਵੇਂ ਮੈਂ ਕਹਿੰਦੀ ਪਈ ਸੀ, ਤੁਹਾਨੂੰ ਦੱਸਦੀ ਹਾਂ ਕਰਕੇ, ਇਹਨੂੰ ਅਲੱਗ ਕਰ ਲੈਣਾ ਆਪਾਂ ਬਾਜੂ ਨੂੰ। ਆਹ ਦੇਖੋ, ਇੱਧਰਲੇ ਪਾਸੇ ਆ ਗਈ ਆਹ ਵਾਲੀ ਕਾਟ, ਦੂਸਰੀ ਕਾਟ ਇਸ ਤਰ੍ਹਾਂ ਇੱਧਰਲੇ ਪਾਸੇ ਆ ਗਈ। ਦੂਸਰੀ ਕਾਟ ਇਸ ਤਰ੍ਹਾਂ ਆ ਗਈ। ਇਹ ਦੋਨੇ ਇੱਕ ਇੱਧਰ ਲੱਗ ਜੂਗੀ ਬਾਜੂ, ਇੱਕ ਇੱਧਰ। ਤੇ ਜੇ ਦੋਨੇ ਸਿੱਧੀਆਂ ਹੋਣ ਬਾਹਾਂ, ਫਿਰ ਇਹ ਜਿਹੜੀ ਹੈ ਨਾ ਇੱਕੇ ਪਾਸੇ ਆ ਜਾਂਦੀ ਹੈ, ਦੋਨਾਂ ਬਾਹਾਂ ਦੀ ਬੈਕ ਸਾਈਡ ਤੇ ਪੈ ਜਾਂਦੀ ਹੈ। ਇੰਨੇ ਕੁ ਖਿਆਲ ਦੇ ਨਾਲ ਆਪਾਂ ਨੂੰ ਕਾਟ ਪਾਉਣੀ ਚਾਹੀਦੀ ਹੈ। ਇਹ ਪਿੱਛੇ ਤੋਂ ਆਪਾਂ ਕੋਈ ਕਾਟ ਨਹੀਂ ਪਾਵਾਂਗੇ, ਹਜੇ ਲੈਸਾਂ ਲਾਉਣੀਆਂ ਨੇ ਆਪਾਂ ਕਮੀਜ਼ ਦੇ ਬਾਜੂ ਦੇ, ਤੇ ਫਿਰ ਇਹ ਖੁੱਲ੍ਹੀ ਹੋਈ ਰੱਖਣੀ ਹੈ। ਪਾਕਿਸਤਾਨੀ ਬਾਜੂ ਆਪਾਂ ਬਣਾਵਾਂਗੇ। ਠੀਕ ਹੈ ਜੀ। ਚਲੋ ਜੀ, ਇਹ ਛੋਟੀ ਜਿਹੀ ਵੀਡੀਓ ਸੀ ਆਪਣੀ, ਤੇ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੁਸੀਂ ਕੋਈ ਕਮੈਂਟ ਨਹੀਂ ਕਰਦਾ, ਨਾ ਕੋਈ ਲਾਈਕ ਕਰਦਾ। ਸਤਿ ਸ਼੍ਰੀ ਅਕਾਲ ਜੀ।